ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt ਚੈਨਲ ਤੇ ਤੁਹਾਡਾ ਸਵਾਗਤ ਆ। ਤੇ ਅੱਜ ਮੈਂ ਵੀਡੀਓ ਬਣਾਉਂਗੀ ਸੂਟਾਂ ਤੇ। ਕੱਲ ਮੈਂ ਮਨਵੀਰ, ਮਨਵੀਰ ਦੀ ਦਾਦੀ ਗਏ ਸੀ ਸ਼ਹਿਰ ਨੂੰ ਮੰਮੀ ਦੇ ਸੂਟ ਲੈਣ, ਮੀਨਸ ਮਨੀ ਦੀ ਦਾਦੀ ਦੇ, ਮੇਰੀ ਸੱਸੂ ਮਾਂ ਦੇ ਸੂਟ ਲੈਣ ਗਏ ਸੀ, ਕਿਉਂਕਿ ਟਾਈਮ ਵਿੱਚ ਜਿਹੜੀ marriage ਆ ਉਹਦੇ ਵਿੱਚ ਬਹੁਤ ਥੋੜਾ ਵਾ ਤੇ ਫਿਰ ਟੇਲਰ ਸੀਂਦੇ ਵੀ ਨਹੀਂ, ਤੇ ਇਸ ਕਰਕੇ ਮੈਂ ਸੋਚਿਆ ਵੀ ਇਹਨਾਂ ਨੂੰ ਪਹਿਲਾਂ ਜਿਹੜੇ ਇਹਨਾਂ ਦੇ ਸੂਟ ਆ ਉਹ ਲਿਆਣਾ। ਮੈਂ ਦੋ ਆਪਣੇ ਲੈ ਕੇ ਆਈ ਸੀ ਤੇ ਦੋ ਹੀ ਮਨਵੀਰ ਦੀ ਦਾਦੀ ਲਈ marriage ਵਾਸਤੇ ਸੂਟ ਲੈ ਕੇ ਆਈ ਸੀ। ਤੇ ਚਲੋ ਹੁਣ ਮੈਂ ਤੁਹਾਨੂੰ ਦਿਖਾਉਣੀ ਆ ਉਹ ਵਾਲੇ ਸੂਟ। ਇੱਕ ਤੇ ਇਹ ਵਾਲਾ ਸੂਟ ਮੈਂ ਲੈ ਕੇ ਆਈ ਸੀ ਉਦਣ। ਇਹ ਤਾਂ ਸਿੰਪਲ ਆ, ਜਿੱਦਾਂ ਉੱਥੇ ਘਰੇ ਰਹਿਣਾ ਰੋਣਾ ਉਹਨਾਂ ਦੇ ਜਿਹਨਾਂ ਦੇ marriage ਆ, ਛੋਟਾ ਮੋਟਾ ਕੋਈ ਪ੍ਰੋਗਰਾਮ ਆ, ਮਤਲਬ ਕਿ ਮਨੀ ਦੀ ਦਾਦੀ ਦੇ ਪੇਕਿਆਂ ਦੇ ਮੰਮੀ ਦੀ ਭਤੀਜੀ ਦੀ marriage ਆ, ਤੇ ਇਸ ਕਰਕੇ ਫਿਰ ਪੇਕੇ ਹੋਣ ਕਰਕੇ ਫਿਰ ਜਾਣਾ ਵੀ ਕਈ ਵਾਰੀ ਪੈਣਾ, ਇਸ ਕਰਕੇ ਮੈਂ ਇਹ ਤਾਂ ਉਦਣ ਲੈ ਕੇ ਆਈ ਸੀ ਮੈਂ ਸੂਟ ਇਹ ਵਾਲਾ। ਇਹ ਮੈਂ ਉਦਣ ਲੈ ਕੇ ਆਈ ਸੀਗੀ ਤੇ ਇਹ ਸਿਲਕ ਦੇ ਵਿੱਚ ਆ, ਪੇਪਰ ਸਿਲਕ ਹੁੰਦੀ ਸ਼ਾਇਦ, ਪਤਾ ਨਹੀਂ ਕਿਹੜੀ ਸਿਲਕ ਉਹ ਕਹਿੰਦੇ ਸੀ, ਮੈਨੂੰ ਇਹਦਾ ਨਾਮ ਨਹੀਂ ਯਾਦ। ਤੇ ਇਹ ਹੈ ਵੀ ਉਹਨੂੰ ਕੀ ਕਹੀਦਾ, ਰਾਮਟੈਕਸ ਦਾ, ਰਾਮਟੈਕਸ ਬ੍ਰਾਂਡ ਦਾ। ਤੇ ਇਹਦੀ ਜਿਹੜੀ ਇਹ ਵਾਲੀ ਆ, ਮਤਲਬ ਕਿ ਫਰੰਟ ਆ, ਇਹ ਉਹ ਹਾਈਲਾਈਟ ਜਿਹੜਾ ਉਹ ਕੀਤਾ ਹੋਇਆ ਸੂਟ, ਤੇ ਪਿਆਜੀ ਕਲਰ ਆ ਇਹਦਾ ਤੇ ਬਹੁਤ ਹੀ ਸੋਹਣਾ ਵਾ। ਇੱਕ ਸੂਟ ਆਪਾਂ ਇਹ ਲੈ ਦਿੱਤਾ ਮਨੀ ਦੀ ਦਾਦੀ ਨੂੰ। ਇਹਦੇ ਨਾਲ ਜਿਹੜਾ ਦੁਪੱਟਾ ਵਾ ਉਹ ਚਿਨੌਨ ਸ਼ਿਫੋਨ ਦਾ ਵਾ, ਚਿਨੌਨ ਸ਼ਿਫੋਨ ਦਾ ਖੁੱਲਾ ਡੁੱਲਾ ਦੁਪੱਟਾ, ਜਿੱਦਾਂ ਲੇਡੀਜ਼ ਲੈਣਾ ਪਸੰਦ ਹੀ ਕਰਦੇ ਆ। ਮੈਂ ਵੀ marriage ਮੂਰੇਜ ਲਈ ਜਾਂ ਆਉਣ ਜਾਣ ਲਈ ਚਿਨੌਨ ਸ਼ਿਫੋਨ ਦਾ ਦੁਪੱਟਾ ਪਸੰਦ ਕਰਦੀ ਆ। ਵੈਸੇ ਇਦਾਂ ਦੇ ਜਿੱਦਾਂ ਪ੍ਰਿੰਟ ਸਸਤੇ ਸੂਟ ਬਣਾਏ ਉਹਨਾਂ ਲਈ ਹਾਫ ਪਿਓਰ ਦਾ ਇਹ ਆ। ਇਹਦੇ ਉੱਤੇ ਇਦਾਂ ਲੇਸ ਲੱਗੀ ਹੋਈ ਹੈ, ਵਾਲੀ ਲੈਸ ਲੱਗੀ ਹੋਈ ਹੈ ਤੇ ਸੂਟ ਨਾਲ ਦੀ ਪੱਟੀ ਲੱਗੀ ਹੋਈ ਹੈ ਤੇ ਖੁੱਲਾ ਡੁੱਲਾ ਦੁਪੱਟਾ ਬਹੁਤ ਸੋਹਣਾ। ਸਾਰੇ ਸੂਟ ਮਨੀ ਦੀ ਦਾਦੀ ਆ ਹੀ ਮੈਂ ਆਪਣੀ ਪਸੰਦ ਦਾ ਲੈ ਕੇ ਆਂਦਾ, ਬਾਕੀ ਮੈਂ ਤਾਂ ਆਪਣੀ ਪਸੰਦ ਦੇ ਲਏ ਆ। ਇਹ ਆ ਜੀ ਮਨੀ ਦੀ ਦਾਦੀ ਨੂੰ ਸੂਟ ਲਿਆਂਦਾ। ਮੈਨੂੰ ਇਹਦਾ ਕਲਰ ਬਹੁਤ ਸੋਹਣਾ ਲੱਗਦਾ, ਪਰ ਫਿਲਹਾਲ ਤਾਂ ਮਨੀ ਦੀ ਦਾਦੀ ਸਮਾਊਗੀ ਇਹ। ਇੱਕ ਇਹ ਹੋ ਗਿਆ ਤੇ ਇੱਕ ਸੂਟ ਮੰਮੀ ਕਹਿੰਦੀ ਮੈਂ ਸਮਾਉਣਾ ਹੀ ਸਮਾਉਣਾ ਜ਼ਰੂਰੀ, ਉਹ ਹੈਗਾ ਵਾ ਇਹ ਵਾਲਾ ਗ੍ਰੇ ਕਲਰ ਦਾ। ਇਹ ਸੂਟ ਮੈਂ ਨਹੀਂ ਜੀ ਲੈ ਕੇ ਦਿੱਤਾ, ਇਹ ਮੇਰੀ ਭੂਆ ਦੇ ਪੁੱਤ ਨੇ, ਮੀਨਸ ਕਿ ਮੇਰੀ ਭੂਆ ਤੇ ਭੂਆ ਦੀ ਨੂੰਹ ਆਏ ਸੀਗੇ ਆਪਣੇ ਨਿੱਕੇ ਜਿਹੇ ਸਾਡੇ ਜੋਰੇ ਨੂੰ ਲੈ ਕੇ ਘਰੇ, ਤਾਂ ਉਦੋਂ ਭੂਆ ਉਹ ਮਤਲਬ ਉਹ ਲੈ ਕੇ ਆਏ ਸੀ ਮੰਮੀ ਵਾਸਤੇ, ਭਾਬੀ ਹੁਣੀ, ਭਾਬੀ ਤੇ ਦੀਦੀ ਹੁਣੀ ਇਹ ਵਾਲਾ ਸੂਟ। ਇਹ ਗ੍ਰੇ ਕਲਰ ਵਿੱਚ ਆ, ਆਲ ਓਵਰ ਇਹ ਉਹਨਾਂ ਨੇ ਬੜੇ ਮਾਣ ਨਾਲ ਮੰਮੀ ਲਈ ਸੂਟ ਲੈ ਕੇ ਆਏ ਸੀ ਤੇ ਉਹ ਕਹਿੰਦੇ ਸੀ ਇਹ ਸੂਟ ਤੁਸੀਂ ਜ਼ਰੂਰੀ ਸਮਾਉਣਾ। ਇਹ ਸਾਰਾ ਹੀ ਮਤਲਬ ਕਿ ਇਹ ਨਹੀਂ ਤੇ ਪਾਉਣ ਵਾਲਾ ਨਹੀਂ, ਸਟੱਫ ਵੀ ਬਹੁਤ ਸੋਹਣਾ। ਇਹ ਫਰੰਟ ਸਾਰਾ ਇਹਦਾ ਇਦਾਂ ਕੱਢਿਆ ਹੋਇਆ ਤੇ ਇਹ ਜਿਹੜਾ ਉੱਪਰ ਤੱਕ ਜਿੱਥੋਂ ਤੱਕ ਗਲਾ ਵਾ ਤੇ ਉੱਥੇ ਵੀ ਇਹ ਵਾਲਾ ਨਾ ਬੂਟੀ ਜੀ ਪਾਈ ਹੋਈ ਆ। ਤੇ ਇਹ ਗ੍ਰੇ ਕਲਰ ਵਿੱਚ ਹੈ, ਪੰਜ ਮੀਟਰ ਆਲ ਓਵਰ ਸੂਟ ਹੈ ਇਹ ਵਾਲਾ। ਇਹਦੇ ਨਾਲ ਇਹ ਹਾਫ ਪਿਓਰ ਦਾ ਦੁਪੱਟਾ ਵਾ, ਏਦਾਂ ਇਹਦੇ ਉੱਤੇ ਲੈਸ ਲੱਗੀ ਹੋਈ ਹੈ, ਹਾਫ ਪਿਓਰ ਦਾ ਦੁਪੱਟਾ ਏਦਾਂ ਏਦਾਂ ਲੱਗੀ ਹੋਈ ਹੈ ਲੈਸ, ਸੋਹਣਾ ਲੱਗਦਾ ਹੈ ਵੀ, ਮਤਲਬ ਕਿ ਬਜ਼ੁਰਗਾਂ ਦੇ ਵੀ ਰੰਗ ਪਾਇਆ ਜਿਹੜਾ ਉਹ ਸੋਹਣਾ ਲੱਗਦਾ। ਇਹ ਸਾਰੇ ਏਦਾਂ ਕੱਢਿਆ ਹੋਇਆ। ਇਹ ਦੁਪੱਟਾ ਇਹਦੇ ਨਾਲ। ਤੇ ਇਹ ਦੋ ਸੂਟ ਹੋ ਗਏ ਮੰਮੀ ਦੇ। ਮੈਂ ਤੁਹਾਨੂੰ ਦਿਖਾਉਂਦੀ ਮੰਮੀ ਦੇ ਘੈਂਟ ਸੂਟ ਹੈ ਜਿਹੜੇ ਜਿਹੜੇ ਮੈਂ ਪਸੰਦ ਕੀਤੇ ਆਪਣੀ ਪਸੰਦ ਦੇ। ਮਨੀ ਦੀ ਦਾਦੀ ਨੂੰ ਤੇ ਇਹ ਸੂਟ ਪਸੰਦ ਨਹੀਂ ਸੀ, ਕਹਿੰਦੀ ਮੈਂ ਇੰਨੇ ਗੂੜ੍ਹੇ ਨਹੀਂ ਲੈਣੇ, ਨਾ ਮੈਂ ਇੰਨੇ ਮਹਿੰਗੇ ਲੈਣੇ ਆ। ਮੈਂ ਕਿਹਾ ਪੇਕਿਆਂ ਦੇ ਵਿਆਹ ਵਾ ਤੁਹਾਡੇ ਪੇਕਿਆਂ ਦੇ ਘਰ ਦੇ ਵਿੱਚ, ਤੇ ਜੇ ਸੂਟ ਚੰਗੇ ਨਾ ਲਏ ਤੇ ਪਾਏ ਵੀ ਨਾ ਚੰਗੇ ਲੱਗੇ ਤਾਂ ਫਾਇਦਾ ਕੀ? ਦੇਖਣ ਵਾਲੇ ਨੇ ਕਹਿਣਾ ਨੂੰਹ ਨੇ ਆਪਣੀ ਟੋਰ ਕੱਢੀ ਹੋਈ ਆ ਤੇ ਸੱਸ ਨੂੰ ਕਿਸੇ ਨਾ ਕੰਮ ਦੇ ਸੂਟ ਲੈ ਕੇ ਦਿੱਤੇ। ਸੋ ਪਹਿਲਾਂ ਆਪਾਂ ਸੱਸੂ ਮਾਂ ਲਈ ਟੋਰ ਕੱਢੀ, ਆਪਣੀ ਟੋਰ ਆਪਾਂ ਬਾਅਦ ਵਿੱਚ ਕੱਢਾਂਗੇ, ਮੀਨਸ ਕਿ ਬਾਅਦ ਵਿੱਚ ਕੱਪੜੇ ਲਵਾਂਗੇ। ਪਹਿਲਾਂ ਮੰਮੀ ਦੇ ਲਏ ਤਾਂ ਮੈਂ ਵੀ ਦੋ ਆ, ਉਹ ਵੀ ਮੰਮੀ ਦੇ ਕਹਿਣ ਤੇ ਇੱਕ ਮੈਂ ਲਿਆ ਸੂਟ, ਤੁਹਾਨੂੰ ਦਿਖਾਉਂਦੀ ਆ ਜਿਹੜਾ ਮੇਰੀ ਸੱਸ ਨੇ ਮੇਰੇ ਲਈ ਪਸੰਦ ਕੀਤਾ। ਮੈਂ ਆਪਣੀ ਸੱਸ ਲਈ ਪਸੰਦ ਕੀਤੇ ਤੇ ਮੇਰੀ ਸੱਸ ਨੇ ਇੱਕ ਸੂਟ ਮੇਰੇ ਲਈ ਪਸੰਦ ਕੀਤਾ, ਤੁਹਾਨੂੰ ਦਿਖਾਉਂਦੇ ਆ। ਇਹ ਜੀ ਮੰਮੀ ਦਾ ਸੂਟ ਉਹ ਵਾਲਾ ਜਿਹੜਾ ਮੈਂ ਇੰਨੇ ਸੂਟਾਂ ਚੋਂ ਪਸੰਦ ਕੀਤਾ, ਇਹ ਵਾਲਾ ਇਹ ਵਾਲਾ ਸੂਟ। ਇਹਦਾ ਫਰੰਟ ਜਿਹੜਾ ਏਦਾਂ ਕੱਢਿਆ ਹੋਇਆ ਵਾ, ਇਹ ਸਾਰਾ ਹੀ ਫਰੰਟ ਜਿਹੜਾ ਇਹ ਇਹ ਦਬਕੇ ਦੀ ਕਢਾਈ ਹੈ, ਇਹਦੇ ਉੱਤੇ ਸਿੱਪੀ ਵਰਕ ਆ ਤੇ ਬੀਡਸ ਮੋਤੀ ਦਾ ਵਰਕ ਆ। ਮੈਨੂੰ ਵੀਡੀਓ ਵੀ ਆਪ ਬਣਾਉਣੀ ਪੈਂਦੀ, ਮਨੀ ਪੜਨ ਗਿਆ ਹੋਇਆ, ਇਸ ਕਰਕੇ ਬੜੀ ਮੁਸ਼ਕਲ ਹੁੰਦੀ, ਨਹੀਂ ਤੇ ਕੋਲੋਂ ਏਦਾਂ ਦਿਖਾ ਹੋ ਜਾਂਦਾ। ਇਹ ਹੈ ਜੀ ਇਹਦਾ ਵਰਕ ਇਸ ਸੂਟ ਦਾ। ਇਹ ਮੈਂ ਪਸੰਦ ਕੀਤਾ ਮੰਮੀ ਵਾਸਤੇ। ਇਹ ਲੈਂਦੇ ਨਹੀਂ ਸੀ, ਕਹਿੰਦੇ ਗੂੜਾ ਬਹੁਤ ਆ। ਮੈਂ ਕਿਹਾ ਮੈਰਿਜਸ ਵਗੈਰਾ ਤੇ ਇਦਾਂ ਦੇ ਸੋਹਣੇ ਲੱਗਦੇ ਆ, ਜ਼ਿਆਦਾ ਫਿੱਕਾ ਜਿਹੜਾ ਕਲਰ ਆ ਉਹ ਨਹੀਂ ਸੋਹਣਾ ਲੱਗਦਾ। ਤੇ ਇਹ ਇਹਦੇ ਇਹਦੇ ਮਤਲਬ ਕਿ ਉੱਪਰ ਤੱਕ ਗਲੇ ਤੱਕ ਏਦਾਂ ਬੂਟੀ ਹੈ ਇਹਦੇ ਉੱਤੇ, ਏਦਾਂ ਕੱਢੀ ਹੋਈ ਬੂਟੀ ਇਸ ਸੂਟ ਤੇ। ਤੇ ਇਹ ਆਲ ਓਵਰ ਸੂਟ ਆ ਤੇ ਇਹ ਪਿਓਰ ਕਰੇਪ ਦੇ ਵਿੱਚ ਹੈ, ਇਹ ਪਿਓਰ ਕਰੇਪ ਵਿੱਚ ਹੈ ਵਾਲਾ ਸੂਟ। ਤੇ ਮੈਂ ਪ੍ਰਾਈਸ ਕਿਸੇ ਦੀ ਨਹੀਂ ਦੱਸਣੀ because ਕਿਸੇ ਨੂੰ ਇਹ ਮਹਿੰਗਾ ਲੱਗਣਾ, ਕਿਸੇ ਨੂੰ ਹੈ ਤਾਂ ਮਹਿੰਗਾ ਹੀ ਹੈ, ਸਸਤਾ ਤਾਂ ਕੋਈ ਵੀ ਨਹੀਂਗਾ, ਬਟ ਪ੍ਰਾਈਸ ਨਹੀਂ ਮੈਂ ਕਿਸੇ ਦੀ ਵੀ ਦੱਸਣੀ ਕਿਉਂਕਿ ਕਈਆਂ ਨੂੰ ਨਹੀਂ ਵੀ ਦੱਸਣੀ ਹੁੰਦੀ, ਪਤਾ ਕਿ ਵੀਡੀਓ ਸਾਰੇ ਮੇਰੇ ਉਹ ਜ਼ਰੂਰੀ ਨਹੀਂ, ਕਈ ਉਦਾਂ ਦੇ ਵੀ ਦੇਖਦੇ ਆ ਜਿਨ੍ਹਾਂ ਨੂੰ ਆਪਾਂ ਵੀ ਨਹੀਂ ਸ਼ੋਅ ਕਰ ਸਕਦੇ ਪ੍ਰਾਈਸ।
ਸਮਝਦੇ ਹੋਣੇ ਕਈ ਲੋਕ। ਇਹ ਇਹਦੇ ਨਾਲ ਦਾ ਜੀ ਦੁਪੱਟਾ, ਇਹ ਦੁਪੱਟਾ ਵਾ, ਦੁਪੱਟਾ ਇਹਦਾ ਹੈਗਾ ਵਾ ਜੀ, ਇਹ ਵੀ ਇਹ ਵੀ ਚਿਨੌਨ ਸ਼ਿਫੋਨ ਦਾ ਹੀ ਦੁਪੱਟਾ ਵਾ। ਲੋ, ਸੱਸੂ ਮਾਂ ਦੀ ਮੈਂ ਟੋਰ ਕਰ ਦਿੱਤੀ, ਮੇਰੇ ਵੀ ਸੋਹਣੇ ਲੱਗਦੇ ਸੂਟ। ਇਹ ਆ ਉਹਨੂੰ ਕੀ ਕਹੀਦਾ ਦੁਪੱਟਾ, ਦੁਪੱਟੇ ਦੇ ਐਦਾਂ ਸਾਰੇ ਐਮਬਰਾਇਡਰੀ ਕੀਤੀ ਹੋਈ ਆ, ਸਾਰੇ ਤੇ ਕੀਤੀ ਹੋਈ ਏਦਾਂ। ਤੇ ਦੁਪੱਟੇ ਦੇ ਵਿੱਚ ਵੀ ਜਿਹੜੀ ਉਹ ਬੂਟੀ ਆ, ਏਦਾਂ ਬੂਟੀ ਆ ਸਾਰੇ ਦੁਪੱਟੇ 'ਚ ਵੀ। ਦੱਸਿਓ ਤੁਸੀਂ ਵੀ, ਸੋਹਣੇ ਰੰਗ ਸਿਲੈਕਟ ਕੀਤੇ ਮੈਂ ਆਪਣੀ ਸੱਸ ਵਾਸਤੇ, ਕਿਉਂਕਿ ਮੰਮੀ ਤਾਂ ਬਹੁਤ ਫਿੱਕੇ ਜਿਹੇ ਤੇ ਸੜੇ ਜਿਹੇ ਰੰਗ ਚੱਕਣ ਡਈ ਸੀ। ਮੈਂ ਕਿਹਾ ਇਹ ਨਹੀਂ ਵਿਆਹਾਂ ਸ਼ਾਦੀਆਂ ਤੇ ਚੰਗੇ ਲੱਗਦੇ। ਅੱਗੇ ਵੀ ਮੈਂ ਹੀ ਲੈਂਦੀ ਹੁੰਦੀ ਓਦਾਂ, ਮੰਮੀ ਆਪ ਨਹੀਂ ਲੈਂਦੀ ਹੁੰਦੀ ਕੱਪੜੇ, ਇਹਨੂੰ ਨਹੀਂ ਇੰਨਾ ਪਤਾ ਲੱਗਦਾ, ਮੀਨਸ ਕਿ ਚੁਆਇਸ ਦੇ ਤੌਰ ਤੇ ਮੈਰਿਜਸ ਵਗੈਰਾ ਤੇ। ਉਹਨੂੰ ਇੱਕ ਇਹ ਵੀ ਹੁੰਦਾ ਵੀ ਜ਼ਿਆਦਾ ਮਹਿੰਗੇ ਮੈਂ ਨਹੀਂ ਲੈਣੇ, ਤੇ ਪਰ ਤੁਹਾਨੂੰ ਪਤਾ ਹੀ ਹੈ ਫਿਰ ਗੱਲਾਂ ਕਰਨ ਵਾਲੇ ਵੀ ਨਹੀਂ ਛੱਡਦੇ ਹੁੰਦੇ, ਕਹਿਣਾ ਨੂੰਹਾਂ ਨੇ ਆਪਣਾ ਇੰਨਾ ਟੋਰ ਕੱਢਿਆ ਤੇ ਸੱਸਾਂ ਦੇ ਇੱਦਾਂ ਦੇ ਕੱਪੜੇ ਪਾਏ ਹੋਏ ਆ। ਅੱਗੇ ਵੀ ਉੱਦਾਂ ਹਰ ਮੈਰਿਜ ਤੇ ਮੈਂ ਮੰਮੀ ਨੂੰ ਵਧੀਆ ਸੂਟ ਲੈ ਕੇ ਦਿੰਦੀ ਹੁੰਦੀ ਆ, ਨਾਲ ਲੈ ਕੇ ਜਾਂਦੀ ਹੁੰਦੀ, ਪਰ ਹੁਣ ਘੱਟ। ਕੱਲ੍ਹ ਤੋਂ ਤਾਂ ਮੰਮੀ ਨਾਲ ਗਈ ਸੀ, ਪਰ ਬਹੁਤ ਮੁਸ਼ਕਲ ਨਾਲ ਅਸੀਂ ਪਹੁੰਚੇ ਦੁਕਾਨ ਤੇ, ਕਿਉਂਕਿ ਮਨੀ ਦੀ ਦਾਦੀ ਕੋਲੋਂ ਤੁਰ ਨਹੀਂ ਹੁੰਦਾ। ਇਸ ਕਰਕੇ ਮੈਂ ਵੀਡੀਓ ਨਹੀਂ ਬਣਾਈ ਕੱਲ੍ਹ, ਕਿਉਂਕਿ ਇੱਕ ਹੱਥ ਨਾਲ ਮੈਂ ਮਨੀ ਦੀ ਦਾਦੀ ਦੀ ਬਾਂਹ ਫੜੀ ਹੋਈ ਸੀਗੀ, ਦੂਜੇ ਹੱਥ 'ਚ ਮੇਰੇ ਪਰਸ ਸੀਗਾ, ਫਿਰ ਮੈਂ ਕੋਈ ਵੀ ਵੀਡੀਓ ਨਹੀਂ ਬਣਾਈ, ਕਿਉਂਕਿ ਮਨਵੀਰ ਗੱਡੀ ਦੇ ਵਿੱਚ ਸੀਗਾ, ਗੱਡੀ ਪਾਰਕ ਕੀਤੀ ਹੋਈ ਸੀ ਤਾਂ ਰਸ਼ ਬਹੁਤ ਸੀਗਾ। ਤੇ ਇਸ ਕਰਕੇ ਉਹ ਕਹਿੰਦਾ ਮੈਂ ਗੱਡੀ 'ਚ ਹੀ ਰਹਿਣਾ ਵਾ, ਪਤਾ ਨਹੀਂ ਹੁੰਦਾ ਇੱਧਰ ਉੱਧਰ ਕਰਨੀ ਪਵੇ ਗੱਡੀ, ਤੇ ਇਸ ਕਰਕੇ ਉਹ ਗੱਡੀ 'ਚ ਹੀ ਸੀ। ਮੈਂ ਤੇ ਮਨੀ ਦੀ ਦਾਦੀ ਜਿਹੜੀਆਂ ਦੋਨੇ ਸ਼ਾਪਿੰਗ ਕਰਨ ਗਈਆਂ ਸੀ, ਪਰ ਮੰਮੀ ਨੂੰ ਨਾਲ ਲੈ ਕੇ ਤੁਰਨਾ ਬਹੁਤ ਔਖਾ, ਤੁਰ ਨਹੀਂ ਹੁੰਦਾ ਹੁਣ। ਤੇ ਇਸ ਕਰਕੇ ਮੈਂ ਇੱਕ ਹੱਥ ਨਾਲ ਬਾਂਹ ਫੜੀ ਹੋਈ ਸੀ ਮੰਮੀ ਦੀ ਤੇ ਦੂਜੇ 'ਚ ਪਰਸ ਸੀ, ਇਸ ਕਰਕੇ ਮੈਂ ਕੋਈ ਵੀਡੀਓ ਨਹੀਂ ਬਣਾਈ, ਮੇਰਾ ਮਨ ਨਹੀਂ ਕੀਤਾ ਬਣਾਉਣ ਨੂੰ। ਮੈਂ ਕਿਹਾ ਇੱਥੇ ਮੰਮੀ ਡਿੱਗ ਡੁੱਗ ਗਈ, ਸੱਟ ਪੇਟ ਲੱਗ ਗਈ ਤੇ ਫਿਰ ਸਾਡਾ ਮਤਲਬ ਕਿ ਉਹ ਹੋ ਜਾਊਗਾ, ਜਿਹਨੂੰ ਕਹਿ ਦੋ ਵੀ ਟੈਨਸ਼ਨ ਹੋ ਜਾਊਗੀ ਤੇ ਉਹਦਾ ਵੀ ਔਖਾ ਹੋ ਜਾਊਗਾ ਸੱਟ ਪੇਟ ਲੱਗੀ ਤਾਂ। ਲੋ ਜੀ, ਆਹ ਸੂਟ ਤਾਂ ਮੇਰੀ ਮੈਨੂੰ ਬਹੁਤ ਹੀ ਪਸੰਦ ਆਇਆ ਜਦੋਂ ਮੈਂ ਦੇਖਿਆ। ਇਹ ਸ਼ਿਮਰ ਵਿੱਚ ਆ, ਇਹ ਸ਼ਿਮਰ ਚ ਆ, ਲਾਈਟ ਲਵੈਂਡਰ ਕਲਰ, ਬਹੁਤ ਸੋਹਣਾ ਸੂਟ ਹੈ। ਇਹ ਦੇਖੋ ਜੀ, ਇਹ ਸ਼ਿਮਰ ਦੇ ਵਿੱਚ ਆ, ਲਾਈਟ ਜਿਹਾ ਲਵੈਂਡਰ ਕਲਰ, ਤੇ ਇਹਦਾ ਘੇਰਾ ਕਾਫੀ ਕੱਢਿਆ ਹੋਇਆ। ਇਹ ਦੇਖਿਓ, ਇੰਨਾ ਘੇਰਾ ਕੱਢਿਆ ਹੋਇਆ। ਤੇ ਇਹ ਆਲ ਓਵਰ ਨਹੀਂਗਾ, ਇਹ ਜਿਹਦਾ ਜੈਂਪਰ ਜਿਹੜਾ ਉਹ ਸ਼ਿਮਰ ਦਾ ਵਾ, ਇਹ ਬਾਜ਼ੂ ਤੇ ਵਰਕ ਆ, ਉਹਦੇ ਤੇ ਮੈਂ ਦਿਖਾਇਆ ਹੀ ਨਹੀਂ ਗ੍ਰੀਨ ਤੇ ਬਾਜ਼ੂ ਵਰਕ, ਉਹਦੇ ਤੇ ਵੀ ਵਰਕ ਆ ਬਾਜ਼ੂ ਤੇ ਵੀ। ਇਹ ਬਾਜ਼ੂ ਵਰਕ ਆ, ਬਾਹਾਂ ਦੇ ਏਦਾਂ ਵਰਕ ਕੀਤਾ ਹੋਇਆ ਇੰਨਾ ਕੁ। ਇਹ ਆਲ ਓਵਰ ਹੀ, ਆਲ ਓਵਰ ਨਹੀਂ, ਮੀਨਸ ਕਿ ਇਹੋ ਆ। ਤੇ ਇਹ ਨਾਲ ਜਿਹੜੀ ਆ ਪਿਓਰ ਦੀ ਸਲਵਾਰ ਆ, ਇਹਦੇ ਨਾਲ ਪਿਓਰ ਦੀ ਸਲਵਾਰ ਆ। ਇਹ ਲਵੈਂਡਰ ਕਲਰ ਆ, ਲਾਈਟ ਜਿਹਾ ਲਵੈਂਡਰ ਕਲਰ ਆ, ਇਹ ਬਹੁਤ ਸੋਹਣਾ ਲੱਗਦਾ ਹੈ। ਇਹਦਾ ਦੁਪੱਟਾ ਵੀ ਬਹੁਤ ਹੀ ਸੋਹਣਾ।
ਇਹ ਆ ਇਹਦਾ ਦੁਪੱਟਾ। ਦੁਪੱਟਾ ਇਹਦਾ ਸਾਰਾ ਕੱਢਿਆ ਹੋਇਆ, ਸਾਰੇ ਕੱਢਿਆ ਹੋਇਆ ਇਹਦਾ। ਬਹੁਤ ਸੋਹਣਾ ਦੁਪੱਟਾ। ਉਹ ਆਪਾਂ ਸੱਸੂ ਮਾਂ ਦੇ ਸੂਟਾਂ ਦੀਆਂ ਚੁੰਨੀਆਂ ਲੈ ਲੈ ਕੇ ਦੇਖਦੇ ਆਂ। ਮੰਮੀ ਸੁੱਤੀ ਪਈ, ਨਹੀਂ ਤੇ ਉਹਨੂੰ ਵੀ ਕੋਲ ਬਿਠਾ ਕੇ ਵੀਡੀਓ ਬਣਾਉਣੀ ਸੀ, ਉਹਦਾ ਵੀ ਰਿਵਿਊ ਪੁੱਛਣਾ ਸੀ। ਪਰ ਮੰਮੀ ਨੇ ਕੱਲ ਖੋਲ ਖੋਲ ਦੇਖ ਲਏ, ਕਹਿੰਦੀ ਸੋਹਣੇ ਆ, ਪਰ ਤੂੰ ਪੈਸੇ ਬਹੁਤ ਖਰਚ ਕੀਤੇ ਮੇਰੇ ਸੂਟਾਂ ਤੇ। ਮੈਂ ਕਿਹਾ it's okay, ਵਿਆਹ ਕਿਹੜਾ ਬਾਰ-ਬਾਰ ਆਉਂਦੇ ਆ। ਇਹ ਇਹ ਚੁੰਨੀ ਆ ਇਹਦੀ ਬਹੁਤ ਸੋਹਣੀ, ਇਹ ਵੀ ਚਿਨੌਨ ਸ਼ਿਫੋਨ ਦੀ ਚੁੰਨੀ ਆ। ਤੇ ਹੁਣ ਮੈਂ ਤੁਹਾਨੂੰ ਦਿਖਾਉਣੀ ਆ ਆਪਣੇ ਸੂਟ। ਪਹਿਲਾਂ ਇਹਦਾ ਮੈਂ ਦੇਖਾਂ, ਮੈਂ ਇਹਦਾ ਚੈੱਕ ਹੀ ਨਹੀਂ ਕੀਤਾ ਵੀ ਇਹਦੇ ਬਾਹਾਂ ਤੇ ਵਰਕ ਹੈਗਾ ਜਿਹੜਾ ਮੰਮੀ ਦਾ। ਮੈਂ ਆਹ ਸੂਟ ਲੈ ਕੇ ਆਈ ਹਾਂ ਗ੍ਰੀਨ ਵਾਲਾ। ਹੈਗਾ, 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 ਹੈਗਾ ਇਹਦੀਆਂ ਬਾਹਾਂ ਤੇ ਵਰਕ, ਏਦਾਂ ਪਾਈਪਿੰਗ ਲਾਈ ਹੋਈ, ਪਾਈਪਿੰਗ ਤੇ ਕਿੰਨੀ ਸੜੀ ਜਿਹੀ ਲਾਈ ਉਹਨਾਂ ਨੇ। ਇਹ ਆ ਜੀ, ਇਹਦੀਆਂ ਵੀ ਬਾਹਾਂ ਤੇ ਵਰਕ ਏਦਾਂ ਹੈਗਾ। ਮੈਨੂੰ ਏਦਾਂ ਲੱਗਾ ਇਹਦੀਆਂ ਬਾਹਾਂ ਤੇ ਵਰਕ ਹੀ ਹੈ ਨਹੀਂ। ਹੁਣ ਮੈਂ ਤੁਹਾਨੂੰ ਦਿਖਾਉਣੀ ਆਪਣਾ। ਮੈਂ ਮੰਮੀ ਦੇ ਸੂਟ ਮਹਿੰਗੇ ਲਏ, ਆਪਣਾ ਮੈਂ ਸਸਤਾ ਲਿਆ ਮੈਂ ਆਪਣਾ। ਮੈਂ ਸਿੰਪਲ ਜਿਹਾ ਲਿਆ, ਸੋਬਰ ਜਿਹਾ, ਸਿੰਪਲ ਜਿਹਾ, ਕਿਉਂਕਿ ਨਾ ਗਰਮੀ ਬਹੁਤ ਆ ਹਜੇ। ਪਹਿਲਾਂ ਸਟਾਰਟਿੰਗ ਵਿੱਚ ਇੱਕ ਭੋਗ ਆ, ਪਰ ਨਾ ਮਹੀਨਾ ਚੜ੍ਹਦਿਆਂ ਹੀ ਤੇ ਉੱਥੇ ਜਾਣਾ, ਤਾਂ ਮੈਂ ਨਾ ਭੜਕੀਲਾ ਜਾਂ ਜ਼ਿਆਦਾ ਹੈਵੀ ਸੂਟ ਨਹੀਂ ਪਾਉਣਾ ਚਾਹੁੰਦੀ, ਸਿੰਪਲ ਜਿਹਾ ਪਾਉਣਾ ਚਾਹੁੰਦੀ। ਹਜੇ ਗਰਮੀ ਆ, ਬਟ ਇਹ 'ਚ ਵੀ ਮੈਨੂੰ ਲੱਗਦਾ ਗਰਮੀ ਲੱਗੂਗੀ। ਇਹ ਚੁੰਨੀ ਆ ਮੇਰੇ ਸੂਟ ਨਾਲ ਦੀ, ਨੂੰਹ ਸੱਸ ਦੇ ਸੂਟ ਰਲ ਗਏ, ਲਵੈਂਡਰ ਲਵੈਂਡਰ। ਇਹ ਚੁੰਨੀ ਆ, ਇਹ ਇਹਦੇ ਨਾਲ ਦੀ ਚੁੰਨੀ। ਚੁੰਨੀ ਹੈਗੀ ਔਰਗੈਂਜ਼ਾ ਚ। ਸਿਰ ਤੇ ਨਹੀਂ ਟਿਕਦੀਆਂ ਔਰਗੈਂਜ਼ਾ ਦੀਆਂ ਚੁੰਨੀਆਂ, ਕਿਉਂਕਿ ਪਾਠ ਵਗੈਰਾ ਤੇ ਜਾਣਾ ਹੁੰਦਾ, ਸਿਰ ਤੇ ਚੁੰਨੀ ਲੈ ਲੈਣੀ ਚਾਹੀਦੀ ਆ, ਲੈਣੀ ਵੀ ਪੈਂਦੀ ਪਰ ਲੈਣੀ ਵੀ ਚਾਹੀਦੀ ਆ। ਇਸ ਕਰਕੇ ਚਲੋ ਕੋਈ ਨਾ, ਮੈਨੇਜ ਕਰ ਲਾਂਗੇ ਏਦਾਂ। ਇਹ ਚੁੰਨੀ ਆ ਇਹਦੀ। ਇਹ ਆ ਜੀ ਇਹਦਾ ਜੈਂਪਰ, ਇਹ ਹੈ ਜੈਂਪਰ, ਸੋਹਣਾ ਲੱਗੂਗਾ ਨਾ ਮੇਰੇ ਤੇ ਇਹ ਜੈਂਪਰ। ਸਿਰਫ ਨੈਕ ਇਹਦਾ ਕੱਢਿਆ ਹੋਇਆ, ਅ ਬਾਕੀ ਪੱਲੇ ਪੁੱਲੇ ਤੇ ਨਹੀਂ ਗੀ ਕੋਈ ਵੀ ਕਢਾਈ, ਨੈਕ ਹੀ ਕੱਢਿਆ ਹੋਇਆ ਏਦਾਂ। ਇਹ ਪੱਲੇ ਤੇ ਇਹ ਵਾਲੀਆਂ ਲੈਸ ਲਗਾ ਕੇ ਜਿਹੜਾ ਪੱਲਾ ਬਣਾਉਂਦੇ ਨਾ ਏਦਾਂ, ਇਹ ਵਾਲਾ ਏਦਾਂ ਬਣਾਇਆ ਹੋਇਆ। ਤੇ ਮੈਂ ਏਦਾਂ ਦੀ ਸੇਮ ਲੈਸ ਜਿਹੜੀ ਉਹ ਲੈ ਕੇ ਆਈ ਆ, ਫਿਰ ਮੈਂ ਬਾਜ਼ੂ ਤੇ ਵੀ ਇਹੋ ਹੀ ਡਿਜ਼ਾਈਨ ਜਿਹੜਾ ਏਦਾਂ ਹੀ ਬਣਾ ਦੂੰਗੀ, ਫਿਰ ਸੋਹਣਾ ਲੱਗੂਗਾ, ਕਿਉਂਕਿ ਬਾਜ਼ੂ ਤੇ ਹੈ ਨਹੀਂਗਾ ਕੋਈ ਵੀ ਵਰਕ ਵਰਕ ਏਦਾਂ ਦਾ ਕੁਝ ਵੀ ਉਹਨਾਂ ਨੇ ਦਿੱਤੀਆਂ। ਇਸ ਕਰਕੇ ਬਾਜ਼ੂ ਤੇ ਆਪ ਡਿਜ਼ਾਈਨ ਬਣਾ ਲਾਂਗੇ। ਤੇ ਹੁਣ ਮੈਂ ਤੁਹਾਨੂੰ ਉਹ ਸੂਟ ਦਿਖਾਉਣੀ ਜਿਹੜਾ ਮੇਰੀ ਸੱਸ ਨੇ ਮੇਰੇ ਲਈ ਪਸੰਦ ਕੀਤਾ।
ਪਾਣੀ ਪੀ ਲਾਂ ਪਹਿਲਾਂ ਮੈਂ, ਖਾਂਸੀ ਆਈ ਜਾਂਦੀ ਮੈਨੂੰ। ਪਾਣੀ ਪੀ ਕੇ ਫਿਰ ਤੁਹਾਨੂੰ ਉਹ ਸੂਟ ਦਿਖਾਉਂਦੀ। ਫਾਈਨਲੀ ਉਹ ਸੂਟ ਜਿਹੜਾ ਸੱਸੂ ਮਾਂ ਨੇ ਮੇਰੇ ਲਈ ਲਿਆ। ਸੂਟ ਬਹੁਤ ਸੋਹਣਾ, ਸੂਟ ਤਾਂ ਇੰਨਾ ਸੋਹਣਾ ਨਾ, ਕਲਰ ਵੀ ਇੰਨਾ ਸੋਹਣਾ, ਸ਼ਾਇਦ ਸਾਰਿਆਂ ਨੂੰ ਪਸੰਦ ਆਊਗਾ ਇਹ ਕਲਰ। ਪਰ ਪੂਰੀ ਠੰਡ ਵਿੱਚ ਸੂਟ ਪਾਇਆ ਹੋਊਗਾ ਨਾ, ਮੇਰੇ ਬ੍ਰਦਰ ਦੀ ਮੈਰਿਜ ਹੋਣੀ ਇੱਕ ਦੀ, ਉਹਦੇ ਵਿੱਚ ਮੈਂ ਪਾਉਂਗੀ ਇਹ ਵਾਲਾ ਸੂਟ। ਇਹ ਦੇਖੋ, ਮੇਰੀ ਸੱਸ ਨੇ ਮੇਰੇ ਲਈ ਪਸੰਦ ਕੀਤਾ ਸੂਟ। ਦੇਖੋ ਕਿੰਨਾ ਸੋਹਣਾ ਡਾਰਕ ਪਰਪਲ ਕਲਰ, ਤੇ ਇਹ ਹੈਗੀ ਜੀ ਇਹਦੀ ਐਮਬ੍ਰਾਇਡਰੀ। ਮੈਨੂੰ ਇੰਨਾ ਸੋਹਣਾ ਲੱਗਾ ਇਹ। ਮੰਮੀ ਕਹਿੰਦੀ ਆਹ ਵਾਲਾ ਲੈ ਤਾਂ ਸੂਟ ਆ, ਦੇਖ ਤਾਂ ਕਿੰਨਾ ਗੂੜਾ ਸੂਟ, ਰੰਗ ਵੀ ਕਿੰਨਾ ਸੋਹਣਾ। ਇਹ ਪਿਓਰ ਕਰੇਪ ਆ, ਪਿਓਰ ਕਰੇਪ ਦਾ ਕੱਪੜਾ ਜਿਹੜਾ ਹੁੰਦਾ ਨਾ, ਉਹ ਵਾਲਾ ਇਹੋ। ਤੇ ਬਹੁਤ ਹੀ ਸੋਹਣਾ ਸੂਟ ਆ, ਆਲ ਓਵਰ ਆ। ਇਹ ਇਹਦਾ ਹੈਗਾ, ਉਹਨੂੰ ਕੀ ਕਹੀਦਾ, ਉਹ ਘੇਰਾ, ਇਹ ਘੇਰਾ ਵਾ ਇਹਦਾ ਫੁੱਲੀ ਐਮਬ੍ਰਾਇਡਰਡ, ਤੇ ਬਾਜ਼ੂ ਵੀ ਬਹੁਤ ਸੋਹਣੀ ਆ ਇਹਦੀ। ਇਹ ਆ ਇਹਦੀਆਂ ਬਾਜ਼ੂ, ਬਾਹਾਂ, ਤੇ ਇਹ ਆਲ ਓਵਰ ਆ। ਸਲਵਾਰ ਵਗੈਰਾ ਦੇ ਉੱਤੇ ਕੋਈ ਵੀ ਉਹ ਨਹੀਂਗਾ ਵਰਕ। ਤੇ ਇਹ ਜਿਹੜੀ ਬੂਟੀ ਆ ਉੱਪਰ ਤਾਈਂ ਆ, ਉਹ ਪੂਰੇ ਜੈਂਪਰ ਦੇ ਉੱਪਰ ਤਾਈਂ ਇਹਨੂੰ ਕੀ ਕਹਿੰਦੇ ਬੂਟੀ ਆ। ਮੈਨੂੰ ਬਹੁਤ ਸੋਹਣਾ ਲੱਗਾ। ਹੁਣ ਇਹਦਾ ਤੁਹਾਨੂੰ ਦਿਖਾਉਂਦੇ ਆ ਦੁਪੱਟਾ। ਦੁਪੱਟਾ ਤੇ ਇਹਦਾ ਹੱਥ ਆ। ਦੁਪੱਟਾ ਚਿਨੌਨ ਸ਼ਿਫੋਨ ਦਾ, ਮੇਰਾ ਫੇਵਰੇਟ ਕੱਪੜਾ ਦੁਪੱਟਿਆਂ ਦਾ ਚਿਨੌਨ ਸ਼ਿਫੋਨ। ਲੋ ਜੀ, ਇਹ ਹੈ ਜੀ ਇਹਦਾ ਦੁਪੱਟਾ। ਦੁਪੱਟਾ ਇਹਦਾ ਮਤਲਬ ਕਿ ਜਿਹੜਾ ਡਰਾਈ ਕਲੀਨ ਜਿਹੀ ਵਾਲੀ ਮਹਿਕ ਜਿਹੀ ਨਹੀਂ ਹੁੰਦੀ ਹੁੰਦੀ ਇਹਨਾਂ ਚੋਂ ਕੱਪੜੇ ਚੋਂ, ਮੈਨੂੰ ਉਹਦੇ ਨਾਲ ਖਾਂਸੀ ਆਉਂਦੀ। ਇਹ ਦੁਪੱਟਾ ਏਦਾਂ ਹੀ ਆ, ਚਾਰੇ ਪਾਸੇ ਏਦਾਂ ਹੀ ਐਮਬ੍ਰਾਇਡਰਡ, ਏਦਾਂ ਹੀ ਐਮਬ੍ਰਾਇਡਰੀ ਆ ਚਾਰੇ ਪਾਸੇ। ਤੇ ਮੈਂ ਇਹਦੇ ਉੱਤੇ ਜਿਹੜੀ ਉਹ ਲੈਸ ਨਹੀਂ ਹੁੰਦੀ ਗੋਲਡਨ ਜੀ, ਉਹ ਵਾਲੀ ਲਾਉਂਗੀ। ਚਾਰੇ ਪਾਸੇ ਏਦਾਂ ਹੀ ਐਮਬ੍ਰਾਇਡਰ ਦੁਪੱਟਾ। ਦੇਖ ਲਓ ਜੀ, ਸੱਸੂ ਮਾਂ ਦੀ ਪਸੰਦ। ਮੈਂ ਉਹਦੇ ਸੂਟ ਸੋਹਣੇ ਪਸੰਦ ਕੀਤੇ ਤਾਂ ਉਹਨੇ ਵੀ ਮੇਰੇ ਮੇਰਾ ਸੂਟ ਦੇਖ ਲਓ ਕਿੰਨਾ ਸੋਹਣਾ ਪਸੰਦ ਕੀਤਾ। ਕਿੰਨਾ ਸੋਹਣਾ ਦੁਪੱਟਾ ਸਾਰਾ ਫੁੱਲੀ ਐਮਬ੍ਰਾਇਡਰਡ ਤੇ ਹੈਵੀ।
ਸੋਹਣੇ ਲੈ ਕੇ ਆਏ ਅਸੀਂ ਸੂਟ, ਨੌ ਸੱਸ ਸ਼ਾਪਿੰਗ ਕਰਕੇ ਆਏ ਆ। ਤਾਂ ਹੀ ਬਾਪੂ ਸਾਨੂੰ ਕਹਿੰਦਾ ਦਸ ਹਜ਼ਾਰ ਚ ਕੱਪੜੇ ਲੈ ਆਇਓ। ਮੈਂ ਕਿਹਾ ਹਾਂ, ਦਸ ਹਜ਼ਾਰ ਚ ਤਾਂ ਸਾਰੇ ਟੱਬਰ ਦੇ ਕੱਪੜੇ ਆ ਜਾਣੇ। ਮਨੀ ਦੀ ਦਾਦੀ ਕਹਿੰਦੀ ਆਪਣੇ, ਮਤਲਬ ਕਿ ਮਨੀ ਦੇ ਬਾਬੇ ਨੂੰ, ਮਨੀ ਦੀ ਦਾਦੀ ਕਹਿੰਦੀ ਇਹ ਇਹ ਦਾਦੇ ਮਰੋਣਾ ਕਹਿੰਦੀ ਹਜੇ ਤੱਕ ਵੀ ਉਸੇ ਜ਼ਮਾਨੇ 'ਚ ਜੀਂਦਾ ਅਹ ਜੀਉਂਦਾ ਜਦੋਂ ਦਸ ਹਜ਼ਾਰ ਦੇ ਸਾਰੇ ਟੱਬਰ ਲਈ ਕੱਪੜੇ ਆ ਜਾਂਦੇ ਸੀ। ਕਹਿੰਦੀ ਹੁਣ ਤਾਂ ਨੌਵਾਂ ਦਸ ਦਸ ਹਜ਼ਾਰ ਦਾ ਇੱਕ ਸੂਟ ਲੈਂਦੀਆਂ ਤੇ ਹੁਣ ਕਿੱਥੋਂ ਆ ਜੂ ਸਾਰੇ ਟੱਬਰ ਦੇ। ਦੇਖੋ ਸੋਹਣਾ, ਮੈਨੂੰ ਬਹੁਤ ਸੋਹਣਾ ਲੱਗਾ ਸੂਟ ਇਹ। ਇਹ ਸੂਟ ਇਹ ਇਹ ਹੈ ਜੀ ਇਹਦਾ, ਸੋਹਣਾ ਜਿਹਾ ਸੀਵਾਂਗੇ ਸੂਟ, ਸਮਾਵਾਂਗੇ। ਇੱਕ ਬੁਟੀਕ ਵਾਲੇ ਇੱਥੇ ਸਾਡੇ ਕੋਈ ਚੱਜ ਦਾ ਨਹੀਂ। ਦੇਖੂੰਗੀ ਕਿੱਦਾਂ ਹੁੰਦੀ ਹੈ ਹੁਣ, ਕਿੱਥੇ ਦਵਾਂ ਸੀਣ ਵਾਸਤੇ। ਇਹ ਦੁਪੱਟਾ ਤੇ ਇਹ ਹੈ ਜੀ ਇਹਦਾ ਜੰਪਰ, ਬਹੁਤ ਸੋਹਣਾ ਲੱਗੂਗਾ ਸਟਿਚ ਹੋਇਆ। ਤੇ ਚਲੋ ਜੀ, ਇਹਦੇ ਦੋਹਰੀ ਚੁੰਨੀ, ਦੋਹਰੀ ਚੁੰਨੀ ਲੈ ਆਊਗੀ, ਵਧੀਆ ਲੱਗਦੀ ਦੋਹਰੀ ਚੁੰਨੀ। ਮੇਰੇ ਪੁੱਤ ਦਾ ਜਦੋਂ ਵਿਆਹ ਹੋਊਗਾ ਨਾ ਮਨਵੀਰ ਦਾ, ਫੇਰ ਮੈਂ ਏਦਾਂ ਦੋਹਰੀ ਚੁੰਨੀ ਲਾਉਂਗੀ, ਇੱਕ ਭਾਰੀ, ਇੱਕ ਹਲਕੀ ਜੀ, ਇੱਕ ਗੁਲਾਨਾਰੀ ਹੈ ਗੂੜ੍ਹੀ ਜੀ ਤੇ ਇੱਕ ਸੂਟ ਨਾਲ ਦੀ। ਏਦਾਂ ਲੈ ਕੇ ਜਾਊਂਗੀ ਮੈਂ ਚੁੰਨੀ, ਇੱਕ ਸਿਰ ਤੇ ਤੇ ਇੱਕ ਗਲੇ 'ਚ, ਆਪਣੇ ਪੁੱਤ ਨੂੰ ਵਿਆਹੁਣ ਜਦੋਂ ਮੈਂ ਗਈ। ਇਹ ਦੇਖ ਲਓ ਜੀ, ਸੋਹਣੀ ਲੱਗਣੀ ਏਦਾਂ ਦੁਪੱਟਾ ਏਦਾਂ। ਤੇ ਚਲੋ ਜੀ, ਇਹਦੇ ਨਾਲ ਹੀ ਕਰਦੇ ਹਾਂ ਆਪਾਂ ਅੱਜ ਦਾ ਇਹ ਸੂਟਾਂ ਵਾਲੇ ਵਲੌਗ the and. ਅੱਜ ਮੇਰਾ ਕੋਈ ਵਲੌਗ ਆਇਆ ਨਹੀਂ ਕਿਉਂਕਿ ਕੱਲ ਮੈਂ ਕੋਈ ਸ਼ੂਟ ਹੀ ਨਹੀਂ ਕੀਤਾ, ਮੇਰਾ ਮਨ ਹੀ ਨਹੀਂ ਕੀਤਾ। ਇੱਕ ਗਰਮੀ ਬਹੁਤ ਸੀ, ਇੱਕ ਮਨੀ ਦੀ ਦਾਦੀ ਦੀ ਟੈਨਸ਼ਨ ਸੀ, ਤਾਂ ਕਰਕੇ। ਤੇ ਤੁਸੀਂ ਵੀ ਸਾਰੇ ਦੱਸਿਓ ਤੁਹਾਨੂੰ ਮੇਰੇ ਸੂਟ ਇਹ ਸਾਰੇ ਕਿੱਦਾਂ ਦੇ ਲੱਗੇ, ਸਪੈਸ਼ਲੀ ਮਨਵੀਰ ਦੀ ਦਾਦੀ ਦੇ ਸੂਟ। ਮੇਰੇ ਤਾਂ ਚਲੋ ਮੈਂ ਮੇਰਾ ਤਾਂ ਚਲੋ ਜਿੱਦਾਂ ਵੀ ਆ, ਗੂੜ੍ਹੇ ਕਰਕੇ ਉਹ ਸੋਹਣੇ ਹੁੰਦੇ ਆ ਸੂਟ, ਗੂੜ੍ਹੇ ਕਲਰ ਤਾਂ ਸੋਹਣੇ ਹੀ ਲੱਗਦੇ, ਮਤਲਬ ਕਿ ਲਾਈਟ ਕਲਰ ਉਹ ਵਾਲੇ ਜਿਹੜੇ ਆ ਤੇ ਮੈਂ ਸੋਹਣੇ ਚੂਜ਼ ਕੀਤੇ, ਕਿਉਂਕਿ ਗੂੜ੍ਹਾ ਮੰਮੀ ਪਾਉਂਦੀ ਨਹੀਂ, ਜਿੰਨਾ ਮਰਜ਼ੀ ਕਹੇ ਚਲੋ, ਉਹ ਕਹਿੰਦੀ ਮੈਂ ਨਹੀਂ ਗੂੜ੍ਹੇ ਪਾਉਣੇ। ਇਹ ਤਾਂ ਮੈਂ ਫਿਰ ਵੀ ਇੰਨੇ ਕੁ ਗੂੜ੍ਹੇ ਲੈ ਦਿੱਤੇ ਜਿੱਦਾਂ ਵਿੱਚ ਇੱਕ ਨਿਓਨ ਜਿਹਾ ਕਲਰ ਆ, ਨਹੀਂ ਤਾਂ ਮੰਮੀ ਤੇ ਫਿੱਕੇ ਫਿੱਕੇ ਜਿਹੇ ਰੰਗ ਜਿਹਨੂੰ ਕਹਿ ਦੋ, ਇੱਕ ਸੁਰਮੇ ਰੰਗਾ ਜਿਹਾ ਜਾਂ ਉਹ ਉਹ ਕੱਚਾ ਪੀਲਾ ਜਿਹਾ, ਲਾਈਟ ਜਿਹਾ, ਐਦਾਂ ਦੇ ਪਸੰਦ ਕਰਦੀ ਸੀ। ਫਿਰ ਮੈਂ ਇਹ ਲੈ ਕੇ ਦਿੱਤੇ। ਤੇ ਚਲੋ ਜੀ, Pendu Maa Putt ਚੈਨਲ ਦੇ ਇਸ ਵਲੌਗ ਦਾ ਕਰਦੇ ਆ ਐਂਡ, ਉਹ ਵੀ ਸੂਟਾਂ ਵਾਲਾ ਵਲੌਗ। ਜਿਹਨੂੰ ਜਿਹੜਾ ਮੇਰੇ ਵਲੌਗ ਪਸੰਦ ਹੈ, ਪਲੀਜ਼ ਮੇਰਾ ਚੈਨਲ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਬਾਏ ਬਾਏ ਜੀ ਸਾਰਿਆਂ ਨੂੰ। ਦੇਖੋ ਜੀ ਕੋਲੋਂ ਵੀ।